ਮਲੇਰਕੋਟਲਾ ਪੁਲਿਸ ਨੇ ਵੀਹ ਕਿਲੋ ਅਫੀਮ ਸਮੇਤ ਤੇ ਚੁਰਾਸੀ ਲੱਖ ਵੀਹ ਹਜ਼ਾਰ ਰੁਪਏ ਦੇ ਨਕਦੀ ਨੋਟਾਂ ਸਮੇਤ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਹੈ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਜ਼ਿਲ੍ਹਾ ਪੁਲਿਸ ਪੂਰੀ ਤਰ੍ਹਾਂ ਚੌਕਸ ਹੈ ਅਤੇ ਪੁਲਿਸ ਦੀਆਂ ਵੱਖ-ਵੱਖ ਟੀਮਾਂ ਵੱਲੋਂ ਸ਼ਰਾਰਤੀ ਅਨਸਰਾਂ ਵਿਰੁੱਧ ਚਲਾਏ ਗਏ ਸਾਂਝੇ ਆਪਰੇਸ਼ਨ ਦੌਰਾਨ ਜ਼ਿਲ੍ਹਾ ਮਲੇਰਕੋਟਲਾ ਦੀ ਪੁਲਿਸ ਨੇ ਪੰਜ ਵਿਅਕਤੀਆਂ ਨੂੰ ਵੀਹ ਕਿਲੋ ਅਫੀਮ ਅਤੇ ਚੁਰਾਸੀ ਰੁਪਏ ਦੇ ਜਾਅਲੀ ਕਰੰਸੀ ਸਮੇਤ ਕਾਬੂ ਕੀਤਾ ਹੈ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਜ਼ਿਲ੍ਹਾ ਮੁਖੀ ਡਾਕਟਰ ਸਿਮਰਤ ਕੌਰ ਆਈਪੀਐਸ ਨੇ ਦੱਸਿਆ ਕਿ ਕਾਊਂਟਰ ਇੰਟੈਲੀਜੈਂਸ ਅਤੇ ਸੀਆਈਏ ਮਾਹੌਰਾਣਾ ਪੁਲਿਸ ਦੀਆਂ ਟੀਮਾਂ ਨੇ ਸਾਂਝੇ ਤੌਰ ਤੇ ਪਿੰਡ ਫਰਵਾਲੀ ਵਿਖੇ ਵਿਸ਼ੇਸ਼ ਨਾਕੇਬੰਦੀ ਕਰਕੇ ਟਰੱਕ ਨੰਬਰ ਪੀਬੀ ਤੇਰਾਂ ਏਆਰ ਨੌਂ ਸੌ ਅੱਠ ਮਾਰਕਾ ਸੀ ਅਸ਼ੋਕ ਲੇਲਾਂਡ ਨੂੰ ਰੋਕਿਆ ਗਿਆ। ਜਦੋਂ ਟਰੱਕ ਦੀ ਤਲਾਸ਼ੀ ਲਈ ਗਈ ਤਾਂ ਡਰਾਈਵਰ ਗੁਰਦੀਪ ਸਿੰਘ ਅਤੇ ਕੰਡਕਟਰ ਸੰਦੀਪ ਦੀ ਪਿਛਲੀ ਸੀਟ ਤੇ ਪਏ ਪਲਾਸਟਿਕ ਦੇ ਲਿਫਾਫੇ 'ਚੋਂ ਵੀਹ ਕਿਲੋ ਅਫੀਮ ਬਰਾਮਦ ਹੋਈ। ਇਸੇ ਤਰ੍ਹਾਂ ਇੱਕ ਹੋਰ ਸਾਂਝੇ ਆਪਰੇਸ਼ਨ ਦੌਰਾਨ ਰਿਸ਼ੂ ਕੁਮਾਰ ਮਲੇਰਕੋਟਲਾ ਅਤੇ ਲਖਵਿੰਦਰ ਕੁਮਾਰ ਨੂੰ ਪਟਿਆਲਾ ਤੋਂ ਦੋ ਲੱਖ ਅੱਸੀ ਹਜ਼ਾਰ ਦੇ ਜਾਅਲੀ ਨੋਟ ਬਰਾਮਦ ਕਰਕੇ ਉਨ੍ਹਾਂ ਖਿਲਾਫ ਮਾਮਲਾ ਦਰਜ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਸ ਤੇ ਪੁਲਿਸ ਨੇ ਅਮਿਤ ਗਿੱਲ ਨੂੰ ਗ੍ਰਿਫਤਾਰ ਕਰਕੇ ਉਸ ਕੋਲੋਂ ਇਕਿਆਸੀ ਲੱਖ ਪੈਂਤੀ ਹਜ਼ਾਰ ਦੇ ਨਕਲੀ ਨੋਟ, ਇੱਕ ਕਲਰ ਪ੍ਰਿੰਟਰ, ਇੱਕ ਮੋਨੀਟਰ, ਇੱਕ ਕੀਬੋਰਡ, ਇੱਕ mouse, smart scanner, colour printer ਵੀ ਬਰਾਮਦ ਕੀਤਾ ਹੈ। ਹੁਣ ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਕੇ ਹੋਰ ਪੁੱਛਗਿੱਛ ਲਈ ਪੁਲਿਸ ਰਿਮਾਂਡ ਤੇ ਲਿਆ ਜਾ ਰਿਹਾ ਹੈ।
ਤੇ ਪਿਛਲੇ ਹਫਤੇ 'ਚ ਸਾਡੇ ਵੱਲੋਂ ਅ, ਮਲੇਰਕੋਟਲਾ ਪੁਲਿਸ ਤੇ ਕਾਊਂਟਰ ਇੰਟੈਲੀਜੈਂਸ ਵੱਲੋਂ ਅ, ਦੋ ਸਾਂਝੇ ਆਪਰੇਸ਼ਨ ਕੀਤੇ ਗਏ ਸੀਗੇ ਤੇ ਦੋਨਾਂ ਵਿੱਚ ਵੀ ਸਾਨੂੰ ਵਧੀਆ ਪ੍ਰਾਪਤੀਆਂ ਹੋਈਆਂ ਨੇ। ਅ, ਪਹਿਲਾ ਆਪਰੇਸ਼ਨ ਐਨਡੀਪੀਐਸ ਦੇ ਰਿਗਾਰਡਸ 'ਚ ਸੀਗਾ। ਇਹਦੇ ਵਿੱਚ ਅਸੀਂ ਵੀਹ ਕਿਲੋ ਅਫੀਮ ਫੜੀ ਹੈ, ਨਾਲ ਇੱਕ ਟਰੱਕ ਬਰਾਮਦ ਕੀਤਾ ਹੈ। ਇਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ, ਇੱਕ ਹੈ ਅ, ਗੁਰਦੀਪ ਸਿੰਘ ਤੇ ਦੂਜਾ ਸੰਦੀਪ ਸਿੰਘ। ਅ, ਜਿਹੜਾ ਅ, ਸ- ਗੁਰਦੀਪ ਸਿੰਘ ਹੈ, ਉਹ ਸੰਗਰੂਰ ਦਾ ਰਹਿਣ ਵਾਲਾ ਹੈ, ਸੰਦੀਪ ਸਿੰਘ ਮੱਧ ਪ੍ਰਦੇਸ਼ ਤੋਂ ਹੈ। ਇਹ ਅ, ਟਰੱਕ ਜਿਹੜਾ ਹੈ ਅ, ਲੈ ਕੇ ਆ ਰਹੇ ਸੀਗੇ ਉੜੀਸਾ ਤੋਂ ਭਰ ਕੇ, ਅ, ਜਿਹੜੀ ਜਿਹਨੂੰ ਆਪਾਂ ਕਹਿੰਦੇ ਹਾਂ ਲੋਹੇ ਦੀ ਬਜਰੀ ਜਾਂ ਆਇਰਨ ਸਪੌਂਜ। ਇਹਦੇ ਵਿੱਚ ਸਾਨੂੰ ਸ਼ੱਕ ਸੀਗਾ, ਸੀਕ੍ਰੇਟ ਇਨਫੋਰਮੇਸ਼ਨ ਸੀਗੀ ਤੇ ਨਾਕਾ ਲਗਾ ਕੇ ਅਸੀਂ ਅ, ਬਿਸ਼ਨਗੜ੍ਹ ਫੁਲਵਾੜੀ ਰੋਡ ਤੇ, ਪੀਐਸ ਇੰਦੌਰ ਦੇ ਏਰੀਆ 'ਚ ਪੈਂਦਾ ਹੈ, ਉੱਥੇ ਨਾਕਾ ਲਗਾ ਕੇ ਅ, ਇਹਨਾਂ ਨੂੰ ਜਿਹੜਾ ਇੰਟਰਸੈਪਟ ਕੀਤਾ ਤੇ ਇਹਨਾਂ ਦੇ ਕੋਲੋਂ ਵੀਹ ਕਿਲੋਗ੍ਰਾਮ ਓਪੀਅਮ ਜਿਹੜੀ ਹੈ ਉਹ ਰਿਕਵਰ ਹੋਈ। ਅ, ਇਸ ਤੋਂ ਇਲਾਵਾ ਇੱਕ ਹੋਰ ਆਪਰੇਸ਼ਨ ਸੀਗਾ ਜਿਹੜਾ ਫੇਕ ਇੰਡੀਅਨ ਕਰੰਸੀ ਨੋਟਸ ਤੇ ਚੱਲ ਰਿਹਾ ਸੀਗਾ। ਉਹਦੇ ਵਿੱਚ ਵੀ ਸਾਨੂੰ ਵਧੀਆ ਪ੍ਰਾਪਤੀ ਹਾਸਿਲ ਹੋਈ। ਇਹਦੇ ਵਿੱਚ ਸਿਟੀ ਵਨ ਮਲੇਰਕੋਟਲਾ ਵਿੱਚ ਐਫ ਆਈ ਆਰ ਨੰਬਰ ਛਿਆਲੀ ਅ, ਜਿਹੜੀ ਹੈ ਦਰਜ ਕੀਤੀ ਗਈ। ਇਹਦੇ ਵਿੱਚ ਪ੍ਰੀਲਿਮਿਨਰੀ ਅਸੀਂ ਸਭ ਤੋਂ ਪਹਿਲਾਂ ਦੋ ਤਰੀਕ ਨੂੰ ਦੋ ਬੰਦਿਆਂ ਦੀ ਗ੍ਰਿਫਤਾਰੀ ਪਾਈ ਸੀਗੀ, ਰਿਸ਼ੂ ਜਿਹੜਾ ਕਿ ਮਲੇਰਕੋਟਲਾ ਦਾ ਹੈ, ਇੱਕ ਲਖਵਿੰਦਰ ਸਿੰਘ ਜਿਹੜਾ ਪਟਿਆਲਾ ਅ, ਦਾ ਰਹਿਣ ਵਾਲਾ ਹੈ। ਇਹਨਾਂ ਕੋਲੋਂ ਸਾਨੂੰ ਦੋ ਲੱਖ ਤੇ ਪਚਾਸੀ ਹਜ਼ਾਰ, two lakh and eighty five thousand fake Indian currency notes ਪ੍ਰਾਪਤ ਹੋਏ ਸੀਗੇ। ਅ, ਇਹਨਾਂ ਦੀ ਪੁੱਛਗਿੱਛ ਦੌਰਾਨ ਸਾਨੂੰ ਅ, ਜਿਹੜੀਆਂ ਲੀਡਸ ਮਿਲੀਆਂ, ਉਹਨਾਂ ਨੂੰ ਅਸੀਂ ਫੋਲੋ ਅਪ ਕੀਤਾ। ਇਸ ਤੋਂ ਬਾਅਦ ਅਸੀਂ ਅ, ਜਦੋਂ ਇਹਨਾਂ ਨੂੰ ਫੋਲੋ ਅਪ ਕਰਦੇ ਹੋਏ ਗਏ ਤੇ ਇੱਕ ਅਮਿਤ ਗਿੱਲ ਹੈ ਜੋ ਅ, ਕਪੂਰਥਲਾ ਦਾ, ਅ, ਪਿੱਛੋਂ ਕਪੂਰਥਲਾ ਦਾ ਸੀਗਾ ਪਰ ਰਹਿਣ ਵਾਲਾ ਇਹ ਸਹਾਰਨਪੁਰ ਦਾ ਹੈ। ਅ, ਸਹਾਰਨਪੁਰ ਪ- ਅ, ਪੁਲਿਸ ਪਾਰਟੀ ਗਈ ਤੇ ਉੱਥੋਂ ਅਸੀਂ ਅਮਿਤ ਗਿੱਲ ਕੋਲੋਂ ਇਕਾਸੀ ਲੱਖ ਪੈਂਤੀ ਹਜ਼ਾਰ ਫੇਕ ਇੰਡੀਅਨ ਕਰੰਸੀ ਨੋਟ ਜਿਹੜੇ ਹੈ ਬਰਾਮਦ ਕੀਤੇ।
ਇਸ ਤੋਂ ਇਲਾਵਾ ਦੇ computer set, printer, scanner, lamination machine, paper cutter and screen board. ਤੇ ਟੋਟਲ ਰਿਕਵਰੀ ਇਸ ਕੇਸ ਵਿੱਚ ਹੁਣ ਤੱਕ ਸਾਡੀ ਚੁਰਾਸੀ ਲੱਖ ਐਂਡ ਵੀਹ ਹਜ਼ਾਰ ਹੈ। ਬਾਕੀ ਅਸੀਂ ਅ, ਜਿਹੜੀ ਮਾਮਲੇ ਦੀ ਡੂੰਘਾਈ ਨਾਲ ਜਾਂਚ ਕਰ ਰਹੇ ਹਾਂ। ਫਾਰਵਰਡ ਤੇ ਬੈਕ ਬੈਕਵਰਡ ਲਿੰਕੇਜਸ ਸਾਰੇ ਹੀ ਚੰਗੀ ਤਰ੍ਹਾਂ ਵਾਚੇ ਜਾਣਗੇ ਤੇ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਅਕੋਰਡਿੰਗ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਮੈਮ, ਇਹ ਤਾਂ ਪਹਿਲੇ ਵੀ ਪਰਚੇ ਨੇ ਕੋਈ ਇਹਨਾਂ ਦੇ ਬੰਦਿਆਂ ਜਿਹੜੇ ਫੜੇ ਗਏ ਨੇ ਵੀਹ ਕਿਲੋ ਤੋਂ?
ਅ, ਇਹਨਾਂ ਤੇ ਹਾਲੇ ਇਹਨਾਂ ਦਾ ਪ੍ਰੀਵੀਅਸ ਜਿਹੜਾ ਰਿਕਾਰਡ ਸੀ ਉਹ ਕੀਤਾ ਨਹੀਂ ਹੈ, ਅ, ਕਿਉਂਕਿ ਇਹ ਦੂਜੇ ਜ਼ਿਲ੍ਹੇ ਦੇ ਹੋਣ ਕਰਕੇ ਅਸੀਂ ਹਾਲੇ ਉਹਦੀ ਜਾਂਚ ਜਾਰੀ ਹੈ। ਇਹਨਾਂ ਦੇ ਰਿਮਾਂਡ ਸਾਡੇ ਕੋਲ ਨੌ ਨੌ ਤਰੀਕ ਤੱਕ ਹਨ। ਉਹਦੇ 'ਚ ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇਜ ਤੇ ਇਹਨਾਂ ਦਾ ਪ੍ਰੀਵੀਅਸ ਜਿਹੜਾ ਰਿਕਾਰਡ ਹੈ, ਉਹਦੀ ਜਾਂਚ ਕਰਾਂਗੇ।
ਇਹ ਕੀ ਚੋਣਾਂ ਦੇ ਵਿੱਚ ਵੰਡੀ ਜਾਂਦੀ ਸੀ, ਕਿਵੇਂ ਸੀ? ਇਹਨਾਂ ਦੇ ਕੋਈ
ਅ, ਇਹ ਸਾਰਾ ਮੈਟਰ ਦੇਖੋ ਅੰਡਰ ਇਨਵੈਸਟੀਗੇਸ਼ਨ ਹੈ। ਜੋ ਵੀ ਅੱਗੇ ਸਾਨੂੰ ਲੀਡਸ ਆਉਣਗੀਆਂ, ਉਹਨੂੰ ਅਸੀਂ ਚੰਗੀ ਤਰ੍ਹਾਂ ਜਿਹੜੀ ਹੈ ਫੋਲੋ ਅਪ ਕਰਾਂਗੇ ਜੀ।
ਜਿਹੜੇ ਫੇਕ ਕਰੰਸੀ ਵਾਲੇ ਨੇ, ਇਹ ਵੀ ਇਹਨਾਂ ਦਾ ਕੋਈ ਅਪਰਾਧਿਕ ਪਿਛੋਕੜ ਜੀ?
ਇਹਨਾਂ ਦੀ ਜਿਹੜੀ ਅ, ਅ, ਜਿਹੜੀ ਅਮਿਤ ਕੁਮਾਰ ਹੈ, ਉਹ ਕੁਝ ਅਪਰਾਧਿਕ ਲ- ਜਿਹੜੇ ਬੰਦਿਆਂ ਨਾਲ ਹੈ ਉਹ ਜੁੜਿਆ ਹੋਇਆ ਹੈ, ਪਰ ਆਪਣੀ ਇਹਦੀ ਹਲੇ ਅ, ਆਪਣੀ ਕੋਈ ਅਪਰਾਧਿਕ ਪ- ਪਿਛੋਕੜ ਨਹੀਂ ਹੈਗੀ।
ਇਹਨਾਂ ਨੂੰ ਅਦਾਲਤ ਵਿੱਚ?
ਅ, ਇਹਨਾਂ ਨੂੰ ਅ, ਅਮਿਤ ਕੁਮਾਰ ਨੂੰ ਅੱਜ ਅ, ਜਿਹੜੀ ਹੈ ਅਦਾਲਤ 'ਚ ਪੇਸ਼ ਕੀਤਾ ਜਾਏਗਾ ਤੇ ਅਸੀਂ ਇਹ ਅ, ਜਿਹੜਾ ਹੈ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਡੂੰਘਾਈ ਨਾਲ ਤਫਤੀਸ਼ ਕਰਾਂਗੇ।